ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰ ਤੇਰੇ ਤੇ ਆਈ ਖਾਲੀ ਮੋੜੀ ਨਾ, ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਨਾਮੇ ਭਗਤ ਤੇ ਆਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਤੈਨੂੰ ਨਾਮੇ ਭਗਤ ਤੇ ਆਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਸਾਡੇ ਵੀ ਕਾਜ ਸਵਾਰੀ ਖਾਲੀ ਮੋੜੀ ਨਾ। ਸਾਡੇ ਵੀ ਕਾਜ ਸਵਾਰੀ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਮੱਖਣ ਸ਼ਾਹ ਤੇ ਆਇਆ, ਬੇੜਾ ਤੂੰ ਉਸ ਦਾ ਬੰਨੇ ਲਾਇਆ। ਤੈਨੂੰ ਮੱਖਣ ਸ਼ਾਹ ਤੇ ਆਇਆ, ਬੇੜਾ ਉਸ ਦਾ ਬੰਨੇ ਲਾਇਆ। ਸਾਨੂੰ ਵੀ ਪਾਰ ਲਗਾਵੀਂ ਡੋਬੀ ਬੇੜੀ ਨਾ। ਸਾਨੂੰ ਵੀ ਪਾਰ ਲਗਾਵੀਂ ਡੋਬੀ ਬੇੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ।
ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਤੈਨੂੰ ਧੰਨੇ ਭਗਤ ਧਿਆਇਆ, ਪੱਥਰਾਂ ਵਿੱਚੋਂ ਤੈਨੂੰ ਪਾਇਆ। ਤੈਨੂੰ ਧੰਨੇ ਭਗਤ ਧਿਆਇਆ, ਪੱਥਰਾਂ ਵਿੱਚੋਂ ਤੈਨੂੰ ਪਾਇਆ। ਮੈਨੂੰ ਵੀ ਦਰਸ਼ਨ ਦੇ ਦਿਓ ਆਸਾਂ ਤੋੜੀ ਨਾ। ਮੈਨੂੰ ਵੀ ਦਰਸ਼ਨ ਦੇ ਦਿਓ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਦਰ ਤੇਰੇ ਤੇ ਆਈ ਆਸਾਂ ਤੋੜੀ ਨਾ। ਦਰ ਤੇਰੇ ਤੇ ਆਈ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਨਿਮਾਣੀ ਕਰੇ ਨਿਤ ਅਰਦਾਸਾਂ, ਪੂਰੀਆਂ ਕਰ ਦੇ ਸਭ ਦੀਆਂ ਆਸਾਂ। ਨਿਮਾਣੀ ਤੇਰੀ ਕਰੇ ਅਰਦਾਸਾਂ, ਪੂਰੀਆਂ ਕਰ ਦੇ ਸਭ ਦੀਆਂ ਆਸਾਂ। ਸਾਨੂੰ ਨਾਮ ਦੀਆਂ ਦਾਤਾਂ ਦੇ ਦੋ ਖਾਲੀ ਮੋੜੀ ਨਾ। ਦੇ ਦੋ ਨਾਮ ਦੀਆਂ ਦਾਤਾਂ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ ਆਸਾਂ ਤੋੜੀ ਨਾ।
ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀ ਨਾ। ਤੈਨੂੰ ਨਾਮੇ ਭਗਤ ਧਿਆਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਤੈਨੂੰ ਨਾਮੇ ਭਗਤ ਧਿਆਇਆ, ਨਾਮੇ ਦਾ ਛੱਪਰ ਆਪ ਤੂੰ ਪਾਇਆ। ਸਾਡੇ ਵੀ ਕਾਜ ਸਵਾਰੀ ਖਾਲੀ ਮੋੜੀ ਨਾ। ਸਾਡੇ ਵੀ ਕਾਜ ਸਵਾਰੀ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਦਰ ਤੇਰੇ ਤੇ ਆਹੇ ਖਾਲੀ ਮੋੜੀ ਨਾ। ਦਰ ਤੇਰੇ ਤੇ ਆਹੇ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਤੈਨੂੰ ਧੰਨੇ ਭਗਤ ਧਿਆਇਆ, ਪੱਥਰਾਂ ਵਿੱਚੋਂ ਤੈਨੂੰ ਪਾਇਆ। ਤੈਨੂੰ ਧੰਨੇ ਭਗਤ ਧਿਆਇਆ, ਪੱਥਰਾਂ ਵਿੱਚੋਂ ਤੈਨੂੰ ਪਾਇਆ। ਮੈਨੂੰ ਵੀ ਦਰਸ਼ਨ ਦੇ ਦਿਓ, ਆਸਾਂ ਤੋੜੀ ਨਾ। ਮੈਨੂੰ ਵੀ ਦਰਸ਼ਨ ਦੇ ਦਿਓ, ਆਸਾਂ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਰਹਿਮ ਦੀਆਂ ਨਜ਼ਰਾਂ, ਆਸਾਂ ਤੋੜੀ ਨਾ। ਦਰ ਤੇਰੇ ਤੇ ਆਹੇ ਖਾਲੀ ਮੋੜੀ ਨਾ। ਦਰ ਤੇਰੇ ਤੇ ਆਹੇ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਨਿਮਾਣੀ ਤੇਰੀ ਕਰੀ ਅਰਦਾਸਾਂ, ਪੂਰੀਆਂ ਕਰ ਦੇਈਂ ਸਭ ਦੀਆਂ ਆਸਾਂ। ਨਿਮਾਣੀ ਤੇਰੀ ਕਰੀ ਅਰਦਾਸਾਂ, ਪੂਰੀਆਂ ਕਰ ਦੇਈਂ ਸਭ ਦੀਆਂ ਆਸਾਂ। ਨਾਮ ਦੀਆਂ ਦਾਤਾਂ ਦੇ ਦਿਓ, ਖਾਲੀ ਮੋੜੀ ਨਾ।
ਕਰ ਦੇ ਮਿਹਰ ਦੀਆਂ ਨਜ਼ਰਾਂ, ਆਸਾਂ ਤੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ। ਦਰ ਤੇਰੇ ਤੇ ਆਏ ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਰਹਿਮ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।